ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਤੁਹਾਨੂੰ ਵੱਖ-ਵੱਖ ਥਾਵਾਂ ਦਾ ਜਿਹੜਾ ਅ, ਲੋਕ ਸਭਾ ਦੀਆਂ ਵੋਟਾਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਰ ਹਲਕੇ ਦੇ ਵਿੱਚ ਜਿਹੜਾ ਵਿਚਰ ਰਹੇ ਹਾਂ, ਪਰ ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਵਿੱਚ ਖੜੇ ਹਾਂ। ਵਿਧਾਨ ਸਭਾ ਹਲਕਾ ਮਲੋਟ, ਅ, ਤੁਹਾਨੂੰ ਪਤਾ ਹੀ ਹੋਵੇਗਾ ਕਿ ਇੱਥੋਂ ਦੇ ਵਿਧਾਇਕ ਅ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆ, ਜੋ ਕਿ ਇਸ ਅ, ਹਲਕੇ ਨੂੰ ਰਿਪਰੈਜ਼ੈਂਟ ਕਰਦੇ ਆ, ਇਸ ਹਲਕੇ ਦੇ ਵਿੱਚ ਵਿਚਰਦੇ ਆ। ਤੇ ਹੁਣ ਜਿਹੜਾ ਸਮਾਂ, ਜਿਵੇਂ ਸਭ ਨੂੰ ਪਤਾ ਹੀ ਵੀ ਕਿ ਵੋਟਾਂ ਮੰਗਣ ਦਾ, ਵੋਟਾਂ ਮੰਗਣ ਆ ਰਹੇ ਆ। ਤੇ ਅੱਜ ਜਿਹੜਾ ਮਾਹੌਲ ਆ ਇਸ ਵਕਤ ਤਣਾਅਪੂਰਨ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅ, ਇਕੱਠ ਆ ਜਿਹੜਾ ਮੇਰੇ ਮਗਰ ਤੁਸੀਂ ਦੇਖ ਰਹੇ ਹੋ, ਇਹ ਜ਼ਿਆਦਾਤਰ ਪਰਿਵਾਰ ਇਹ ਮਜ਼ਦੂਰ ਪਰਿਵਾਰਾਂ ਨਾਲ ਸੰਬੰਧਿਤ ਆ। ਤੇ ਇਹ ਇਕੱਠ ਕਿੱਥੇ ਖੜਾ ਅੱਜ, ਬਾਈ ਨੂੰ ਕਹੂੰਗਾ ਇੱਕ ਵਾਰੀ ਇੱਧਰ ਦੀਆਂ ਤਸਵੀਰਾਂ ਵੀ ਦਿਖਾ ਦਿਓ। ਸਦਰ ਥਾਣਾ ਲੱਖੇ ਵਾਲੀ ਦੇ ਗੇਟ ਦੇ ਮੂਹਰੇ ਅੱਜ ਅ, ਜਿਹੜਾ ਰੋਸ ਪ੍ਰਦਰਸ਼ਨ ਇੱਕ ਚੱਲ ਰਿਹਾ, ਕਿ ਕਿਸ ਵਜ੍ਹਾ ਦਾ ਰੋਸ ਪ੍ਰਦਰਸ਼ਨ ਚੱਲ ਰਿਹਾ, ਬਾਈ ਹੋਰੀ ਵੱਡੀ ਗਿਣਤੀ 'ਚ ਆਪਣੇ ਨਾਲ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਇੱਥੇ ਕੋਈ ਗੱਲ ਇਹਨਾਂ ਨੇ ਜਿਵੇਂ ਆਫ ਕੈਮਰਾ ਮੇਰੇ ਨਾਲ ਕੀਤੀ ਸੀ ਕਿ ਅੱਜ ਕੈਬਨਿਟ ਮੰਤਰੀ ਆਉਣ ਤੇ ਧੱਕੇਸ਼ਾਹੀ ਦੇ ਇਲਜ਼ਾਮ ਲੱਗੇ ਸੀਗੇ ਮਜ਼ਦੂਰ ਅ, ਮ- ਵੀਰਾਂ ਵੱਲੋਂ, ਜਿਹੜੇ ਸਵਾਲ ਪੁੱਛਣ ਤੇ ਇਹਨਾਂ ਨੂੰ ਅੱਜ ਇਹਨਾਂ ਦੇ ਦੱਸਣ ਦੇ ਮੁਤਾਬਕ ਆ, ਬਾਕੀ ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ ਵੀ ਇਹਨਾਂ ਨੂੰ ਪੁਲਿਸ ਤੋਂ ਪੁਲਿਸ ਤੋਂ ਅਰੈਸਟ ਕਰਵਾ ਦਿੱਤਾ ਗਿਆ ਸੀਗਾ ਵੀ ਇਹ ਸਵਾਲ ਕਿਉਂ ਕਰਦੇ ਆ। ਤੇ ਆਪਾਂ ਬਾਈ ਆਪਣੇ ਨਾਲ ਉਹ ਇਹਨਾਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਕੀ ਹੈ ਥੋੜਾ ਉੱਚੀ ਬੋਲੋ।
ਸਤਿ ਸ਼੍ਰੀ ਅਕਾਲ ਬਾਈ। ਬਚਨ ਸਿੰਘ ਆ ਜੀ।
ਅੱਛਾ, ਕੀ ਮਸਲਾ ਕੀ ਸੀਗਾ, ਕੀ ਗੱਲ ਹੋਈ ਸੀ?
ਤੇ ਮੈਡਮ ਨੂੰ ਮੈਂ ਸਵਾਲ ਪੁੱਛੇ ਵੀ ਤੁਸੀਂ ਕਹਿੰਦੇ ਮਹਿੰਗਾਈ ਘਟੂਗੀ, ਹਰ ਇੱਕ ਚੀਜ਼ ਘਟੂਗੀ, ਮੈਂ ਚਾਰ ਗੁਣਾ ਵਧੀ, ਮਹਿੰਗਾਈ ਵੀ ਵਧੀ ਆ, ਨਸ਼ਾ ਵੀ ਵਧਿਆ, ਹਰ ਇੱਕ ਚੀਜ਼ ਵਧੀ ਆ, ਚਾਰ ਗੁਣਾ ਵਧੀ। ਉਹਨਾਂ ਨੇ ਚਾਰ ਮਹੀਨੇ ਚ ਕਿਹਾ ਹਰ ਇੱਕ ਚੀਜ਼ ਘਟੂਗੀ, ਹਰ ਇੱਕ ਚੀਜ਼ ਵਧੀ।
ਅੱਛਾ।
ਤਾਂ ਮੈਨੂੰ ਉਹਨੇ ਕਿਹਾ ਵੀ ਆਦੇ ਮੁਲਾਜ਼ਮ ਕਾ ਅਰੈਸਟ ਕਰ ਲਓ ਬਸ ਇਹਨੂੰ। ਉਹਨਾਂ ਨੇ ਮੇਰੀ ਬਾਂਹ ਮਰੋੜ ਦੀ ਅਰੈਸਟ ਕਰ ਲਈ।
ਅੱਛਾ, ਨਹੀਂ ਸਵਾਲ ਤੁਸੀਂ ਕਿੱਥੇ ਆਏ ਸੀ ਵੋਟਾਂ ਮੰਗਣ, ਕੀ ਸੀਗਾ ਪੂਰਾ?
ਉਹ ਧਰਮਸ਼ਾਲਾ ਦੇ ਵਿੱਚ ਐਸੀ ਵੋਟਾਂ ਮੰਗਣੀ, ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਹੁਣ ਉਹ ਆ ਰਹੇ ਵੀ ਕਾਕੇ ਬਰਾੜ ਵਾਸਤੇ ਵੋਟਾਂ ਮੰਗਣੀਆਂ ਸੀ, ਜਿਤਾ ਕੇ ਫੇਰ ਅੱਗੇ ਨਿਕਲ ਜਾਂਗੇ, ਮੁੜ ਕੇ ਆਉਣਾ ਨਹੀਂ।
ਅੱਛਾ। ਨਹੀਂ, ਇਸ ਤੋਂ ਪਹਿਲਾਂ ਵੀ ਕਦੇ ਉਹ ਤੁਹਾਡੇ ਚ ਆ ਕੇ ਵਿਚਰੇ ਆ ਜਾਂ?
ਨਾ ਜਮਾਂ ਨਹੀਂ ਜੀ, ਵੋਟ ਲੈਣੀ ਆਉਂਦੇ ਬਸ, ਵੋਟ ਲੈਣ ਆਏ, ਅੱਜ ਵੀ ਵੋਟ ਲੈਣੀ ਆਏ ਆ, ਇੱਕ ਵਾਰੀ ਅੱਗੇ ਆਏ ਬਸ ਜਦੋਂ ਐਮਐਲਏ ਆਪ ਖੁਦ ਬਣੇ ਆ।
ਅੱਛਾ, ਕਿਉਂਕਿ ਇਸ ਤੋਂ ਪਹਿਲਾਂ ਢਾਈ ਸਾਲ ਪਹਿਲਾਂ ਸਰਕਾਰ ਬਣੀ ਸੀ, ਸੀਐਮ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਵੀ ਤੁਸੀਂ ਆਪਦੇ ਸੱਤਰ ਸਾਲਾਂ ਵਾਲੇ ਲੀਡਰਾਂ ਤੋਂ ਪੁੱਛੋ ਉਹਨਾਂ ਨੇ ਕੀ ਕੰਮ ਕੀਤੇ, ਲੋਕਾਂ ਨੂੰ ਰੱਜ ਕੇ ਕੁੱਟਿਆ, ਜਲੀਲ ਕੀਤਾ, ਬੜਾ ਕੁਝ ਬੋਲਦੇ ਹੁੰਦੇ ਸੀ। ਉਹ ਵੀ ਕਹਿੰਦੇ ਹੁੰਦੇ ਸੀ ਜੇ ਅਸੀਂ ਵੀ ਕੰਮ ਨਹੀਂ ਕਰਦੇ ਤਾਂ ਢਾਈ ਸਾਲਾਂ ਸਾਡੇ ਤੋਂ ਸ- ਅਹ ਜਿਹੜੇ ਸਵਾਲ ਪੁੱਛਿਆ ਕਰੋ ਜੀ। ਤੁਸੀਂ ਸਵਾਲ ਪੁੱਛੇ, ਅੱਜ ਤੁਹਾਡੇ ਨਾਲ ਇਹ ਬੀਤੀ ਹੈ, ਕੀ ਕੀ?
ਸਵਾਲ ਤਾਂ ਮੈਂ ਇੱਕ ਹੀ ਕੀਤਾ ਜੀ, ਤੁਸੀਂ ਬਾਂਹ ਮਰੂ ਬਸ ਕਹਿੰਦੇ ਅਰੈਸਟ ਕਰ ਲਓ ਬਸ, ਸਵਾਲ ਕੋਈ ਨਹੀਂ ਕੀਤਾ ਉਹਨਾਂ ਨੇ ਮੇਰੇ ਨਾਲ, ਕਹਿੰਦੇ ਫੜ ਲਓ ਬਸ ਇਹਨੂੰ ਬਸ।
ਅੱਛਾ, ਹੋਰ ਜਿੱਦਾਂ ਕਾਫਲਾ ਤੁਹਾਡੇ ਮਗਰ ਦਿਖਾਈ ਦਿੰਦਾ, ਇਹ ਸਾਰਾ ਉੱਥੇ ਸੀ ਮੌਜੂਦ ਸੀਗਾ?
ਮੌਜੂਦ ਸੀਗਾ ਜੀ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਜੀ।
ਅੱਛਾ,
ਬਸ ਉਹਨਾਂ ਨੇ ਮੈਨੂੰ ਕਹਿੰਦੇ ਗੱਡੀ 'ਚ ਬਹਿ, ਤੁਹਾਨੂੰ ਐਸਐਸ ਸਾਹਿਬ ਨੇ ਬੁਲਾਇਆ, ਐਸਐਸ ਸਾਹਿਬ ਨੇ। ਮੈਂ ਕਿਹਾ ਵੀ ਕਾਸ ਤੋਂ ਬੁਲਾਇਆ ਮੈਨੂੰ, ਕਿਉਂ ਬੁਲਾਇਆ? ਕਹਿੰਦੇ ਬਹਿ ਜਾਓ ਬਸ। ਉਹਦਾ ਸਾਡੇ ਸਰਪੰਚ ਸਾਹਿਬ ਸੀਗੇ ਮਗਰ ਤੁਰ ਪਏ ਵੀ ਇਹਨੂੰ ਅਰੈਸਟ ਕਰਦੇ ਕਿਉਂ ਤੁਸੀਂ?
ਕਿੰਨੇ ਕੁ ਮੁਲਾਜ਼ਮ ਸੀਗੇ ਜਿਹੜੇ ਤੁਹਾਨੂੰ ਜਿਹਨਾਂ?
ਮੁਲਾਜ਼ਮ ਚਾਰ ਮ- ਚਾਰ ਮੁਲਾਜ਼ਮ ਸੀ, ਦੋ ਲੇਡੀ ਸੀ, ਦੋ ਜੈਂਟ ਸੀਗੇ ਜੀ।
ਅੱਛਾ ਅੱਛਾ, ਠੀਕ ਹੈ। ਬਾਈ ਤੁਸੀਂ ਉੱਥੇ ਮੌਜੂਦ ਸੀਗੇ?
ਹਾਂਜੀ, ਸਾਰੇ ਮੌਜੂਦ ਸੀਗੇ।
ਅੱਛਾ, ਕੀ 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 ਮਸਲਾ ਕੀ ਸੀਗਾ, ਕੀ ਗੱਲ?
ਸਾਰੇ ਮੌਜੂਦ ਸੀਗੇ ਜੀ।
ਮਸਲਾ ਇਹ ਸੀਗਾ ਜੀ, ਭੈਣ ਜੀ ਨੇ ਸਵਾਲ ਪੁੱਛਿਆ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ, ਕੋਈ ਗੱਲਬਾਤ ਦੱਸੋ, ਸਾਨੂੰ ਨਸ਼ਿਆਂ ਬਾਰੇ ਦੱਸੋ ਵੀ ਨਸ਼ਾ ਘਟਿਆ ਜਾਂ ਨਹੀਂ ਘਟਿਆ।
ਹਾਂਜੀ।
ਇਹ ਕਹਿੰਦੇ ਜੀ ਘਟਿਆ ਤਾਂ ਨਹੀਂ ਆ, ਉਦੋਂ ਦੁੱਗਣਾ ਵੱਧ ਗਿਆ। ਬਸ ਇੰਨੀ ਗੱਲ ਹੋਈ ਆ ਭਾਈ ਸਾਹਿਬ ਨਾਲ ਤੇ ਉਹਨਾਂ ਨੇ ਆਪਣੇ ਮੁਲਾਜ਼ਮਾਂ ਨੂੰ ਕਹਿ ਕੇ ਤੇ ਇਹਨੂੰ ਅਰੈਸਟ ਕਰਨ ਦੀ ਮਤਲਬ ਤਨਾਹ ਦਿੱਤੀ ਉਹਨਾਂ ਨੂੰ ਵੀ ਲੈ ਕੇ।
ਅੱਛਾ, ਨਹੀਂ ਹਕੀਕਤ ਕੀ ਹੈ ਬਾਈ ਜੀ ਨਸ਼ੇ ਦੀ? ਚੱਲ ਆਪਾਂ ਮੁੱਦੇ ਤੇ ਗੱਲ ਕਰਦੇ ਹਾਂ, ਕਿਉਂਕਿ ਸੀਐਮ ਸਾਹਿਬ ਨੇ ਇੱਕ ਮਹੀਨੇ ਦਾ ਜਿਹੜਾ ਸਮਾਂ ਮੰਗਿਆ, ਇਹ ਹਕੀਕਤ ਕੀ ਹੈ, ਨਸ਼ਾ ਕਿੰਨਾ ਕੁ ਘਟਿਆ ਪਹਿਲਾਂ ਨਾਲੋਂ?
ਨਸ਼ਾ ਘਟਿਆ ਤਾਂ ਨਹੀਂ, ਵਧਿਆ ਹੀ ਆ ਜੀ, ਚਾਰ ਗੁਣਾ ਵਧਿਆ ਕਹਿ ਸਕਦੇ ਆ। ਕੋਈ ਵੀ ਬੰਦਾ ਹੁਣ ਹਰ ਇੱਕ ਦੁਖੀ ਪਰਿਵਾਰ ਆ, ਜਿਹਦੇ ਘਰੇ ਇੱਕ ਪੁੱਤ ਆ, ਦੋ ਪੁੱਤ ਆ, ਉਹ ਹਰ ਇੱਕ ਉਹ ਕਹਿੰਦੇ ਵੀ ਇਹ ਆਪਦੇ ਆਪ ਨੂੰ ਨਹੀਂ ਪਾਲ ਸਕਦੇ ਤੇ ਸਾਨੂੰ ਤਾਂ ਘਰੇ ਕੀ ਪਾਲਣਾ, ਇੰਨੇ ਦੁਖੀ ਆ ਜੀ ਨਸ਼ੇ ਤੋਂ ਜੀ।
ਅੱਛਾ, ਹੋਰ ਵੀ ਬਾਈ ਸਾਡੇ ਨਾਲ ਮੌਜੂਦ ਆ। ਹਾਂਜੀ ਵੀਰੇ, ਤੁਸੀਂ ਵੀ ਉੱਥੇ ਸੀ?
ਉੱਥੇ ਸੀਗੇ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਕੀ ਹਕੀਕਤ ਕੀ ਹੈ ਬਾਈ ਜੀ, ਦੱਸ ਦਿਓ ਇੱਕ ਵਾਰੀ ਫੇਰ।
ਹਕੀਕਤ ਇਹੀ ਹੈ ਜੀ, ਬਸ ਨਸ਼ੇ ਦੀ।
ਅੱਛਾ, ਵੀ ਨਸ਼ੇ ਵ- ਜ਼ਿਆਦਾ ਵਧੇ ਉਹੀ ਸਵਾਲ।
ਬਹੁਤ ਜ਼ਿਆਦਾ ਜੀ।
ਅੱਛਾ।
ਮੁੜ ਕੇ ਇਹੀ ਜਦੋਂ ਮੁਲਾਜ਼ਮਾਂ ਕੋਲੇ ਆਈਦਾ, ਮੁੜ ਕੇ ਨਸ਼ੇ ਵਾਲਾ ਕਹਿੰਦਾ ਸਾਡਾ ਕੀ ਕਰਾਤਾ, ਉਲਟਾ ਆਂਦੇ ਆ ਜੀ ਸਾਡਾ ਕੀ ਕਰਾਤਾ।
ਅੱਛਾ।
ਠੀਕ ਆ, ਮੁੜ ਕੇ ਉਹੀ ਬੰਦੇ ਇਹਨਾਂ ਨੂੰ ਜ਼ਮਾਨਤਾਂ ਛਡਾ ਲਿਆਉਂਦੇ ਜੀ, ਮੁੜ ਕੇ ਸਾਡੇ ਵਰਗਿਆਂ ਨੂੰ ਗੁੰਮਰਾਉਂਦੇ, ਤੁਸੀਂ ਸਾਡੇ ਕਰਾਤਾ, ਉਲਟ ਅੱਗੋਂ ਐਂ ਹੱਥ ਕਰਾਉਂਦੇ ਆ ਜੀ।
ਹਾਂ ਬਾਈ ਜੀ,
ਅਸੀਂ ਬਹੁਤ ਦੁਖੀ ਆ ਜੀ ਇਹ ਚੀਜ਼ ਤੋਂ।
ਹੋਰ ਵੀ ਸਾਡੇ ਨਾਲ ਮਾਤਾਵਾਂ ਵੀ ਮੌਜੂਦ ਹੈ ਇਸ ਵਕਤ। ਅਹ ਮਾਂ ਜੀ, ਉੱਥੇ ਹੋਵੋਗੇ ਤੁਸੀਂ ਵੀ?
ਹਾਂਜੀ, ਉੱਥੇ ਹੀ ਸੀ।
ਤੇ ਕੀ ਮੈਡਮ ਆਈ ਸੀ ਕੈਬਨਿਟ ਮੰਤਰੀ ਬਲਜੀਤ ਕੌਰ ਜੀ, ਹਕੀਕਤ ਕੀ ਸੀ, ਕੀ ਗੱਲਬਾਤ ਹੋਈ?
ਬਸ ਇਹੀ ਬੱਚੇ ਸਾਡੇ ਨੇ ਇਹੀ ਕਿਹਾ ਗਾ ਵੀ ਤੁਸੀਂ ਨਸ਼ੇ ਬੰਦ ਕਰੋ, ਬੱਚੇ ਪੂਰਾ ਪੂਰਾ ਸਾਡੇ ਮਰਦੇ ਫਿਰਦੇ ਆ। ਆਹ ਏਡੇ ਏਡੇ ਬੱਚੇ ਦੇਖ ਲਓ, ਇਹ ਨਸ਼ਾ ਖਾਂਦੇ ਆ।
ਅੱਛਾ।
ਠੀਕ ਆ, ਨਸ਼ਾ ਖਾਣਗੇ, ਮਾਂ ਦਾ ਜੀ, ਜਿਹੜੀ ਮਾਂ ਦਾ ਇੱਕ ਪੁੱਤ ਹੋਊਗਾ ਉਹ ਤੇ ਤੇ ਬੀਤੂਗੀ ਕੀ ਆਪਦੇ।
ਨਹੀਂ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਨਸ਼ਾ ਬੰਦ ਕਰ ਦਾਂਗੇ।
ਨਹੀਂ ਜੀ, ਦੁੱਗਣਾ ਚੜ ਗਿਆ।
ਅੱਛਾ।
ਹਾਂਜੀ, ਜਿੱਥੇ ਦੋ ਗੋਲੀਆਂ ਖਾਂਦੇ ਸੀ ਉੱਥੇ ਚਾਰ ਖਾਣ ਲੱਗ ਗਏ। ਹਾਂਜੀ, ਅਸੀਂ ਤਾਂ ਇਹੀ ਕਹਾਂਗੇ ਵੀ ਨਸ਼ੇ ਬੰਦ ਹੋਣੇ ਚਾਹੀਦੇ, ਮਾਵਾਂ ਦੇ ਪੁੱਤ ਬਚਣੇ ਚਾਹੀਦੇ।
ਭਗਵੰਤ ਮਾਨ ਸਾਹਿਬ ਇਹ ਕਹਿੰਦੇ ਸੀ ਜੇ ਢਾਈ ਸਾਲਾਂ 'ਚ ਅਸੀਂ ਕੰਮ ਕੀਤੇ ਤਾਂ ਤੁਸੀਂ ਸਾਨੂੰ ਵੋਟ ਦਿਓ। ਜੇ ਅੱਜ ਉਹ ਵੋਟਾਂ ਮੰਗਣ ਆ ਰਹੇ, ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਵੋਟ ਲੋਕ ਪਾਉਣਗੇ?
ਨਹੀਂ ਜੀ, ਅਸੀਂ ਤਾਂ ਨਹੀਂ ਮੰਨਦੇਗੇ ਵੀ ਉਹ ਸਾਡਾ ਕੁਛ ਸਵਾਰਨਗੇ।
ਭੈਣੇ, ਤੁਸੀਂ ਵੀ ਉੱਥੇ ਹੋਵੋਗੇ, ਹਕੀਕਤ ਕੀ ਸੀਗੀ?
ਹਕੀਕਤ ਇਹ ਹੈ ਜੀ, ਆਪ ਹੀ ਤਾਂ ਕਹਿੰਦੇ ਵੀ ਤੁਸੀਂ ਸਾਨੂੰ ਦੁੱਖ ਤਕਲੀਫ ਦੱਸੋ ਕੀ ਆ।
ਹਾਂਜੀ।
ਜੇ ਅਸੀਂ ਕਹਿ ਦਿੰਨੇ ਵੀ ਨਸ਼ਾ ਵਧਿਆ ਜਾਂ ਕਿਵੇਂ, ਮੁੜ ਕੇ ਆਪ ਹੀ ਕਹਿ ਦਿੰਦੇ ਆ ਵੀ ਨਸ਼ਾ, ਅਸੀਂ ਕਹਿ ਦਿੰਦੇ ਨਸ਼ਾ ਹੈਗਾ ਜ਼ਿਆਦੇ ਆ, ਤੇ ਕਹਿੰਦੇ ਨਾਲ ਸਜ਼ਾ ਕਰ ਦੋ, ਬਸ ਲਾਈਏ ਫੜ ਕੇ।
ਹਕੀਕਤ ਆ ਜੀ ਗਰਾਊਂਡ ਜ਼ੀਰੋ ਦੀ। ਪਿੱਛੇ ਯੂਥ ਵੀ ਵੱਡੀ ਗਿਣਤੀ 'ਚ, ਨੌਜਵਾਨ ਵੀ ਖੜੇ ਆ। ਆਪਾਂ ਹੋਰ ਵੀ ਕਿਸੇ ਨਾਲ ਗੱਲਬਾਤ। ਹਾਂਜੀ, ਕ- ਹੋਰ ਕਿਹੜੇ ਬਾਈ ਉੱਥੇ ਮੌਜੂਦ ਸੀਗੇ? ਜ਼ਰੂਰ। ਹਾਂਜੀ, ਉੱਥੇ ਸੀਗੇ ਤੁਸੀਂ ਵੀ? ਕੌਣ ਕੌਣ ਸੀਗਾ ਉੱਥੇ?
ਸਾਰੇ ਸਾਰੇ ਉੱਥੇ।
ਅੱਛਾ, ਉੱਥੇ ਹੀ ਸੀਗੇ ਤੁਸੀਂ।
ਹਾਂਜੀ।
ਹਕੀਕਤ ਆ ਜਿਹੜਾ ਕੁਝ ਬੋਲ ਰਹੇ ਆ, ਕਿਉਂਕਿ ਉਸ ਤੋਂ ਬਾਅਦ ਚ ਇਲਜ਼ਾਮ ਇਹ ਹੁੰਦੇ ਆ ਵੀ ਕਿਸੇ ਪਾਰਟੀ ਨੇ ਭੜਕਾਤਾ, ਇਸ ਤਰ੍ਹਾਂ ਦਾ।
ਨਹੀਂ, ਕੋਈ ਪਾਰਟੀ ਭੜਕਾਉਂਦੀ ਨਹੀਂ ਸਾਨੂੰ, ਕੋਈ ਪਾਰਟੀ ਭੜਕਾਉਂਦੀ ਨਹੀਂ, ਠੀਕ ਆ। ਇਹਨੂੰ ਬਾਈ ਨੂੰ ਇਹਨੇ ਆਖਿਆ ਵੀ ਨਸ਼ਾ ਜੀ ਬਹੁਤ ਵੱਧ ਗਿਆ ਗਾ, ਤੇ ਇਹਨੂੰ ਵੀ ਮੁਲਾਜ਼ਮ ਲੈ ਬਾਂਹ ਮਰੋੜੀ, ਇਹਨੂੰ ਕਹਿੰਦੇ ਗੱਡੀ 'ਚ ਬੈਠ, ਗੱਡੀ 'ਚ ਬੈਠ।
ਅੱਛਾ। ਅੱਛਾ।
ਤੇ ਅਸੀਂ ਆਖਿਆ ਵੀ ਕਿੱਥੇ ਲੈ ਕੇ ਚੱਲੇ? ਅੱਗੇ ਇਹਨੂੰ ਲੈ ਕੇ ਚੱਲੇ ਗਏ, ਘਰੇ ਲੈ ਕੇ ਚੱਲੇ, ਕਿਸੇ ਦੇ ਘਰੇ ਚੱਲੇ ਆ।
ਅੱਛਾ।
ਮੁੜ ਕੇ ਤੇ ਸਾਰੇ ਕਹਿੰਦੇ ਵੀ ਇਹ ਆਹ ਗੱਲ ਹੋ ਗਈ, ਇਹਦੇ ਨੂੰ ਫ- ਫੜ ਕੇ ਲੈ ਕੇ ਚੱਲੇ, ਫੜ ਕੇ ਲੈ ਕੇ ਚੱਲੇ, ਸਾਰੇ ਅਸੀਂ ਮਗਰ ਭੱਜ ਪਏ ਇਹਦੇ।
ਠੀਕ, ਉਵੇਂ ਜਿਵੇਂ ਉੱਥੇ ਸਾਰਾ ਸਾਰਾ ਹਜੂਮ ਜਿੰਨਾ ਉੱਥੇ।
ਇੰਨੀ ਗੱਲ।
ਹਾਂਜੀ ਹਾਂਜੀ ਬਾਪੂ ਜੀ, ਤੁਸੀਂ
ਜਸਵੰਤ ਸਿੰਘ ਨਿੱਕਾ, ਪਿੰਡ ਰੱਖਿਆ ਵਾਲੇ ਵੀਰ। ਮੇਰਾ ਇੱਕ ਨੌਜਵਾਨ ਭਾਂਜਾ ਮਰਿਆ, ਇਕਬਾਲ ਸਿੰਘ ਬਰਾੜ, ਜਿਹੜਾ ਆਮ ਆਦਮੀ ਪਾਰਟੀ ਦਾ। ਮੈਂ ਹੋਕਾ ਤੋਂ ਉਸ ਬੰਦੇ ਨੇ ਮੇਰਾ ਹੋਕਾ ਨਹੀਂ ਦਿੱਤਾ। ਉਹ ਗੁਰਦੁਆਰੇ ਦਾ ਪ੍ਰਧਾਨ ਆ ਜੀ।
ਅੱਛਾ। ਅੱਛਾ, ਨਹੀਂ ਕਿ ਇਸ ਪਿੰਡ ਦਾ ਹੀ? ਨਹੀਂ, ਹੋਕਾ ਹੋਕਾ ਕਾਸ ਤੋਂ ਨਹੀਂ ਦਿੱਤਾ ਜੀ?
ਹਾਂਜੀ, ਇਕਬਾਲ ਸਿੰਘ ਬਰਾੜ। ਕੀ ਪਤਾ, ਉਹਨੂੰ ਪੁੱਛ ਲਓ ਜੀ।
ਨਹੀਂ, ਹੋਕਾ ਤੁਸੀਂ ਕਾਹਦਾ ਦੇਣਾ ਸੀਗਾ ਜੀ?
ਭਾਂਜਾ ਮਰਿਆ ਜੀ ਨੌਜਵਾਨ, ਤੀਹ ਬੱਤੀ ਸਾਲ ਦੀ ਉਮਰ ਸੀ, ਨਸ਼ਾ ਕਰਕੇ।
ਅੱਛਾ। ਅੱਛਾ, ਨਸ਼ੇ ਕਰਕੇ। ਤੇ ਅੱਜ ਤੁਸੀਂ ਉੱਥੇ ਸੀਗੇ ਜਿੱਥੇ ਕੈਬਨਿਟ ਮੰਤਰੀ ਡਾਕਟਰ
ਆਖਿਆ ਜੀ, ਉਹਨਾਂ ਨੇ ਗੱਲ ਨਹੀਂ ਸੁਣੀ, ਕਿਸੇ ਨੇ ਗੱਲ ਨਹੀਂ ਸੁਣੀ। ਸ਼ਰਾਬ ਕਿੰਨੇ ਕਿਲੋਮੀਟਰ ਤੇ ਠੇਕਾ ਹੋਣਾ ਚਾਹੀਦਾ, ਤੁਸੀਂ ਦੱਸੋ?
ਨਹੀਂ, ਸ਼ਰਾਬ।
ਸਾਡਾ ਜਮਾਂ ਨੇੜੇ ਠੇਕਾ ਪਿੰਡ ਦੇ।
ਅੱਛਾ।
ਕਿੰਨੀ ਦੂਰ, ਕਿੰਨੀ ਕਿਲੋਮੀਟਰ ਦੂਰ?
ਨਹੀਂ, ਪਿੰ- ਪਿੰਡ ਤੋਂ ਪਿੰਡ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਬਾਹਰ ਹੀ ਰੱਖੇ ਸੀ।
ਹਾਂ, ਤੇ ਕਿੰਨਾ ਹੁਣ ਦੱਸ ਕਿੰਨੇ ਆ? ਪੰਜ ਸੌ ਮੀਟਰ
ਹਾਂ ਹਾਂ, ਪੰਜ ਸੌ ਮੀਟਰ ਤੇ, ਅੱਧਾ ਕਿਲੋਮੀਟਰ ਪਿੰਡ ਤੋਂ ਬਾਹਰ।
ਜਮਾਂ ਵੀ ਨਹੀਂ ਵੀਰ, ਵੇਖ ਲਾ ਜਾ ਕੇ।
ਤੇ ਆ ਬਾਈ ਜੀ, ਗਰਾਊਂਡ ਜ਼ੀਰੋ ਤੋਂ ਹਕੀਕਤ ਆ ਜਿਹੜੀ ਤੁਹਾਨੂੰ ਦਿਖਾ ਰਹੇ ਆ। ਹੋਰ ਵੀ ਸਾਡੇ ਨਾਲ ਇੱਥੇ ਜਥੇਬੰਦੀਆਂ ਦੇ ਵੀਰ ਵੀ ਆਏ ਆ, ਵੱਖ-ਵੱਖ ਪਾਰਟੀਆਂ ਤੋਂ ਵੀ ਆਏ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰੀ ਜਿਹੜਾ ਹਕੀਕਤ ਆ ਤੁਹਾਨੂੰ ਗਰਾਊਂਡ ਜ਼ੀਰੋ ਦੀ, ਜਿਹੜੇ ਉੱਥੇ ਵੀਰ ਸੀਗੇ ਉਹਨਾਂ ਦਾ ਜਿਹੜਾ ਇੰਚਾਰਜ ਤਰਸੇਮ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅਹ ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਜਿਹੜਾ ਮਾਹੌਲ ਆ ਤਣਾਅਪੂਰਨ ਹੋ ਗਿਆ ਸੀਗਾ ਜਦੋਂ ਕੈਬਨਿੱਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆਏ ਸੀਗੇ ਤੇ ਕੋਈ ਸਵਾਲ ਪੁੱਛਣ ਨੂੰ ਲੈ ਕੇ ਜਿਹੜੇ ਨੌਜਵਾਨਾਂ ਨੂੰ ਕੋਈ ਅਰੈਸਟ ਕਰਨ ਦੀ ਗੱਲ ਕੀਤੀ ਸੀ, ਕਿਵੇਂ ਦੇਖਦੇ ਹੋ ਤੁਸੀਂ?
ਇਹ ਸੁਖਪਾਲ ਜੀ, ਕੱਲਾ ਲੱਖਿਆ ਜੀ ਦਾ ਮਾਮਲਾ ਨਹੀਂਗਾ ਇਹ। ਤੁਸੀਂ ਇਹ ਸੋਸ਼ਲ ਮੀਡੀਆ ਦੇਖਦੇ ਹੋ, ਥਾਂ ਥਾਂ ਤੇ ਇਹ ਹਾਲ ਹੋਈ ਜਾਂਦੇ ਗਿਆ। ਰੂੜੇ ਵਾਲੀ ਪਿੰਡ ਦੇ ਵਿੱਚ ਇਹ ਆ ਕੇ ਗਿਆ, ਉੱਥੇ ਵੀ ਬੰਦੇ ਫੜਾਏ ਇਹਨਾਂ ਨੇ, ਉਹਨਾਂ ਤੇ ਵੀ ਐਫ ਆਈ ਆਰ ਕਟਾਈ ਗਈ ਹੈ।
ਅੱਛਾ।
ਮੜਾਕ ਦੇ ਵਿੱਚ ਵੀ ਹੋਈ ਆ ਇਹ। ਇਹ ਜਿੱਥੇ ਕੋਈ ਸਵਾਲ ਕਰਦਾ ਇਹਨਾਂ ਨੂੰ, ਦੋ ਹਜ਼ਾਰ ਬਾਈ ਦਾ ਤੁਸੀਂ ਇਹਨਾਂ ਦੀ ਰਿਪੋਰਟ ਕਰਕੇ ਦੇਖ ਲਓ, ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਇਹਨਾਂ ਨੇ, ਭਗਵੰਤ ਮਾਨ ਜੀ ਨੇ ਖੁਦ ਕਿਹਾ ਸੀਗਾ ਵੀ ਜਿਨ੍ਹਾਂ ਲੋਕਾਂ ਨੂੰ ਤੁਸੀਂ ਰਾਜ ਸੱਤਾ ਸੌਂਪਦੇ ਹੋ ਵੋਟਾਂ ਦੇ ਕੇ, ਜਦੋਂ ਦੁਬਾਰਾ ਆਉਂਦੇ ਉਹਨਾਂ ਨੂੰ ਸਵਾਲ ਕਰੋ ਵੀ ਤੁਸੀਂ ਕੀ ਕੀਤਾ ਹੈਗਾ, ਉਹਨਾਂ ਦੇ ਡਲੇ ਮਾਰੋ, ਪਾਥੀਆਂ ਮਾਰੋ, ਇਹੋ ਜਿਹੀਆਂ ਗੱਲਾਂ ਇਹ ਕਰਦੇ ਰਹਿ ਗਏ ਆ।
ਤੇ ਅੱਜ ਜਦੋਂ ਸੱਤਾਧਰ ਨੂੰ ਸਵਾਲ ਪੁ- ਪੁੱਛਦੇ ਆ, ਨੌਜਵਾਨ ਪੁੱਛਦੇ ਆ ਜਾਂ ਵੋਟਰ ਪੁੱਛਦੇ ਆ, ਤਾਂ ਅੱਜ ਕੀ ਹਕੀਕਤ ਆ?
ਤੇ ਇਹ ਤਾਂ ਬਰਸ ਇਹ ਸਵਾਲ ਹੀ ਕੀਤਾ ਉਹਨਾਂ ਨੂੰ ਵੀ ਤੁਸੀਂ ਸਾਡੀਆਂ ਵੋਟ ਨਾਲ ਪਾਵਰ ਲਈ ਗਈ ਆ, ਤਾਂ ਤੁਸੀਂ ਕਹਿੰਦੇ ਚਿੱਟਾ ਅਸੀਂ ਖਤਮ ਕਰ ਦਿੱਤਾ। ਤੇ ਮੁੰਡੇ ਨੇ ਇਹੀ ਕਿਹਾ ਨਾ, ਜੇ ਉਹਨਾਂ ਨੇ ਪੁੱਛਿਆ ਵੀ ਚਿੱਟਾ ਅੱਗੇ ਨੂੰ ਜਿਹੜਾ ਨਸ਼ਾ ਘਟਿਆ ਜਾਂ ਨਹੀਂ, ਉਹਨਾਂ ਨੇ ਇਹੀ ਕਿਹਾ ਨਾ ਵੀ ਚਿੱਟਾ ਤਾਂ ਵਧਿਆ ਜੀ। ਹਕੀਕਤ ਦੱਸੀ ਆ, ਉਹਦੇ ਤੇ ਅਮਲ ਕਰਨ ਦੀ ਲੋੜ ਸੀ ਜਾਂ ਪੁਲਿਸ ਨੂੰ ਕਹਿਣ ਦੀ ਲੋੜ ਸੀ ਕਿ ਵੀ ਇਹਨੂੰ ਅਰੈਸਟ ਕਰ ਲਓ?
ਕਿਵੇਂ ਦੇਖਦੇ ਹੋ ਇਹ ਸਭ ਚਾਲਾਂ ਚੱਲ ਕੇ ਸੱਤਾਧਰ ਦੇ ਵਿੱਚ ਜਿਹੜੇ ਹੁਣ ਮ- ਸਰਕਾਰ ਆ ਉਹ ਘਬਰਾ ਚੁੱਕੀ ਆ, ਆਪਣੀ ਹਾਰ ਦੇਖ ਚੁੱਕੀ ਆ ਜਾਂ ਕੀ?
ਉਹ ਤਾਂ ਦਿਸੀ ਜਾਂਦਾ ਜੀ, ਧੱਕੇ ਨਾਲ ਥੋੜ੍ਹਾ ਐਸਸੀ ਸਮਾਜ ਦੀਆਂ ਵੋਟਾਂ ਲੈ ਜਾਣਗੇ। ਆਹ ਕਿੰਨੇ ਲੋਕ ਆਏ ਆ, ਜਿਹੜੇ ਸੌ ਤੋਂ ਉੱਪਰ ਲੋਕ ਆਏ ਆ, ਇਹਨਾਂ ਦੀਆਂ ਵੋਟਾਂ ਨਾਲ ਪੈ ਜਾਣਗੀਆਂ। ਕੋਈ ਇਹ ਲੋਕਤੰਤਰ ਆ ਜਿਹੜਾ ਧੱਕੇ ਨਾਲ ਥੋੜ੍ਹਾ ਵੋਟ ਲੈ ਜਾਣਗੇ ਇਹ। ਤਾਂ ਇਹ ਤਾਂ ਜਿਹੜੀ ਆਪਦੀ ਤਾਨਾਸ਼ਾਹੀ ਦਿਖਾਉਂਦੇ ਵੀ ਸਾਡੀ ਸਰਕਾਰ ਆ, ਤਾਨਾਸ਼ਾਹੀ ਨਾਲ ਵੋਟ ਨਹੀਂ ਮਿਲਦੀ ਗੀ। ਤਾਂ ਇਹਨਾਂ ਨੇ ਕਈਆਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਐਫ ਆਈ ਆਰ ਕਟਵਾਈ ਹੈਗੀ ਆ। ਤਾਂ ਇਹ ਕੋਈ ਚੰਗੀਆਂ ਥੋੜ੍ਹਾ, ਇਹ ਤਾਂ ਭਗਵੰਤ ਮਾਨ ਜੀ ਦਾ ਕਹਿੰਦੇ ਜੇ ਡਲੇ ਮਾਰੋ, ਤੇ ਇਹ ਤਾਂ ਪਬਲਿਕ ਨੇ ਸਵਾਲ ਹੀ ਕੀਤਾ ਹੈਗਾ ਜੀ ਉਹਨਾਂ ਨੂੰ, ਸਵਾਲ ਹੀ ਪੁੱਛੇ ਗਿਆ, ਸਵਾਲ ਪੁੱਛਣ ਤੇ ਪੁਲਿਸ ਨੂੰ ਕਹਿੰਦਾ ਅਰੈਸਟ ਕਰੋ।
ਸਾਡੇ ਨਾਲ ਮਾਸਟਰ ਜੀ ਮੌਜੂਦ ਆ। ਹਾਂਜੀ ਮਾਸਟਰ ਜੀ, ਕਿਵੇਂ ਦੇਖਦੇ ਹੋ ਜਿਹੜੀ ਅੱਜ ਦੀ ਜਿਹੜਾ ਪੂਰਾ ਘਟਨਾਕ੍ਰਮ?
ਦੇਖੋ ਜੀ, ਲੋਕਾਂ ਦਾ ਇਹ ਫੰਡਾਮੈਂਟਲ ਰਾਈਟ ਹੈ ਵੀ ਜਿਸ ਸਰਕਾਰ ਨੂੰ ਲੋਕ ਬਣਾਉਂਦੇ ਆ ਨਾ, ਉਸ ਸਰਕਾਰ ਤੋਂ ਸਵਾਲ ਪੁੱਛਣਾ, ਪ੍ਰੋਗਰੈਸ ਪੁੱਛਣਾ, ਇਹ ਉਹਨਾਂ ਦਾ ਰਾਈਟ ਹੈ, ਉਹਨਾਂ ਦਾ ਹੱਕ ਹੈ। ਜੇ ਅੱਜ ਬੱਚਿਆਂ ਨੇ ਇਹ ਗੱਲ ਪੁੱਛੀ ਹੈ, ਬਚਨ ਸਿੰਘ ਨੇ ਇਹ ਗੱਲ ਪੁੱਛੀ ਹੈ, ਇਹ ਕੋਈ ਉਹਨੇ ਮਾੜੀ ਨਹੀਂ ਕੀਤੀ ਗਈ। ਉਹਨੇ ਲੋਕਤੰਤਰ ਦੇ ਦਾਇਰੇ ਦੇ ਵਿੱਚ ਰਹਿ ਕੇ ਇਸ ਰਿਪੋਰਟ ਦੇ ਬਾਰੇ ਚ ਪੁੱਛਿਆ ਹੈ। ਔਰ ਵਾਕਈ ਸਾਡਾ ਸਮਾਜ ਜਿਹੜਾ ਹੈ, ਮੈਂ ਇਹ ਨਹੀਂ ਕਹਿੰਦਾ ਵੀ ਇਕੱਲਾ ਐਸਸੀ ਸਮਾਜ ਹੈ, ਸਾਰਾ ਸਮਾਜ ਦੇ ਸਾਰੇ ਵਰਗ ਜਿਹੜੇ ਆ ਉਹ ਇਸ ਗੱਲ ਤੋਂ ਪਰੇਸ਼ਾਨ ਹੈ ਚਿੱਟੇ ਤੋਂ। ਜਿਨ੍ਹਾਂ ਦੇ ਘਰ ਖਾਲੀ ਹੋ ਗਏ ਉਹਨਾਂ ਨੂੰ ਜਾ ਕੇ ਪੁੱਛ ਕੇ ਵੇਖੋ ਵੀ ਉਹਨਾਂ ਦਾ ਕੀ ਹਾਲ ਹੈ। ਤੇ ਉਹ ਜਦੋਂ ਫਿਰ ਇਹੋ ਜਿਹੇ ਲੀਡਰ ਆਉਣਗੇ ਜਿਨ੍ਹਾਂ ਨੂੰ ਕੁਰਸੀਆਂ ਤੇ ਬਿਠਾਇਆ ਹੈ, ਸਰਕਾਰ ਦੇ ਮੰਤਰੀਸ਼ਿਪ ਦੀ ਕੁਰਸੀ ਤੇ ਬਿਠਾਇਆ ਹੈ, ਉਹਨਾਂ ਤੋਂ ਜਵਾਬ ਪੁੱਛਣਾ ਜਿਹੜਾ ਹੈ ਇਹ ਸਾਡਾ ਹੱਕ ਹੈ। ਕਿਉਂਕਿ ਸਾਡੇ ਜਿਹੜੇ ਹੈ ਬ- ਬਜ਼ੁਰਗ ਹੈ ਜਾਂ ਭੈਣ ਭਰਾ ਹੈ, ਉਹ ਨਸ਼ੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਘਰਾਂ ਦੇ ਘਰ ਉੱਜੜ ਗਏ, ਕੋਠੀਆਂ ਦੀਆਂ ਜਿਹੜੀਆਂ ਉਹ ਲੋਕਾਂ ਨੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੇ ਕੋਠੀਆਂ ਵੇਚਤੀਆਂ, ਕੋਠੀਆਂ ਦੇ ਬਾਹਰ ਤੋੜ ਤੋੜ ਕੇ ਵੇਚਤੇ, ਤੇ ਸਾਡਾ ਸਮਾਜ ਇਸ ਗੱਲ ਤੋਂ ਤੰਗ ਹੈ। ਅਸੀਂ ਜਿਸ ਬੰਦੇ ਨੂੰ ਗੱਦੀ ਤੇ ਬਿਠਾਉਨੇ ਆ, ਉਸ ਨੂੰ ਪੁੱਛਣਾ ਸਾਡਾ ਹੱਕ ਹੈ। ਜੇਕਰ ਸਰਕਾਰ ਇਹੋ ਜਿਹੀ ਗੱਲ ਕਰਦੀ ਹੈ ਤੇ ਇਹਨਾਂ ਵਾਸਤੇ ਬਹੁਤ ਮਾੜੀ ਹੈ, ਔਰ ਚੌਵੀ ਦੇ ਵਿੱਚ ਥੋੜੇ ਦਿਨਾਂ ਤੱਕ ਇਹ ਸਮਾਜ ਜਿਹੜਾ ਉਹਨਾਂ ਨੂੰ ਰੰਗ ਵੀ ਵਿਖਾ ਦੂਗਾ। ਤੇ ਮੈਨੂੰ ਲੱਗਦੀ ਹੈ ਵੀ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਅਸੀਂ ਹਾਰ ਚੁੱਕੇ ਹਾਂ, ਇਹਨਾਂ ਤੇ ਧੱਕਾ ਕਰੋ ਔਰ ਇਹਨਾਂ ਨੂੰ ਡਰਾ ਕੇ ਰੱਖੋ, ਇਸ ਕਰਕੇ ਉਹ ਵੋਟ ਲੈਣੀ ਚਾਹੁੰਦੇ ਆ। ਇਹ ਗੱਲ ਕਦੇ ਵੀ ਨਹੀਂ ਹੋਊਗੀ ਜੀ।
ਅਹ ਸਾਡੇ ਨਾਲ ਹੋਰ ਵੀ ਆਗੂ ਮੌਜੂਦ ਆ, ਵੱਖ-ਵੱਖ ਯੂਨੀਅਨ ਦੇ, ਖੇਤ ਮਜ਼ਦੂਰ ਯੂਨੀਅਨ ਦੇ ਬਲਾਕ ਪ੍ਰਧਾਨ ਕਾਕਾ ਖੁੰਡੇ ਹਲਾਲ ਜੀ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪ੍ਰਧਾਨ ਸਾਹਿਬ, ਪੰਜਾਬ ਦਾ ਜਿਹੜਾ ਮੁੱਖ ਮੁੱਦਾ ਸੀ ਨਸ਼ੇ ਸੀਗੇ, ਸੀਐਮ ਸਾਹਿਬ ਇਸ ਤੋਂ ਪਹਿਲਾਂ ਵੀ ਬਦਲ ਗਏ, ਕੈਪਟਨ ਸਾਹਿਬ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ, ਪੰਜ ਸਾਲ ਦਾ ਜਿਹੜਾ ਉਹਨਾਂ ਦਾ ਵੀ ਕਾਰਜਕਾਲ ਲੰਘ ਗਿਆ, ਹਾਲਾਂਕਿ ਸਮਾਂ ਉਹਨਾਂ ਨੇ ਵੀ ਇੱਕ ਮਹੀਨੇ ਦਾ ਮੰਗਿਆ ਸੀ, ਸੀਐਮ ਭਗਵੰਤ ਮਾਨ ਜੀ ਨੇ ਵੀ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ। ਅੱਜ ਵੀ ਉਸੇ ਮੁੱਦੇ ਨੂੰ ਲੈ ਕੇ ਮਾਹੌਲ ਲੱਖੇਵਾਲ ਦੇ ਵਿੱਚ ਤਣਾਅਪੂਰਨ ਹੋਇਆ। ਅਹ ਜਦੋਂ ਮੌਜੂਦ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਉਹ ਉਸ ਵਕਤ ਉਹ ਉੱਥੇ ਸੀਗੇ, ਉਹਨਾਂ ਤੋਂ ਸਵਾਲ ਪੁੱਛਿਆ ਗਿਆ ਬਾਈਆਂ ਦੇ ਦੱਸਣ ਦੇ ਮੁਤਾਬਕ, ਤਾਂ ਕਿਵੇਂ ਇਹ ਸਭ ਕੁਝ ਨੂੰ ਦੇਖਦੇ ਹੋ?
ਇਹ ਕੁੱਲ ਦਾ ਅਧਿਕਾਰ ਆ ਕਿ ਤੁਸੀਂ ਜੋ ਇੱਥੇ ਹਾਲਤ ਨੇ, ਉਹ ਹਾਲਤ ਤੇ ਤੁਸੀਂ ਬੋਲ ਸਕਦੇ ਆ। ਤੁਸੀਂ ਜੋ ਵਾਅਦੇ ਕੀਤੇ ਆ, ਉਹਨਾਂ ਨਾਲ ਵਾਅਦੇ ਕਰਕੇ ਮੁੱਕਰੇ ਆ, ਉਹ ਤੁਹਾਡੇ ਪੁੱਛ ਸਕਦੇ ਆ। ਪਰ ਇੱਥੇ ਹਾਲਤ ਇਹ ਆ ਕਿ ਜਦੋਂ ਸੱਤਾ ਧਿਰ ਦਾ ਨਸ਼ਾ ਹੋ ਜਾਂਦਾ, ਉਹ ਸੱਤਾ ਧਿਰ ਦਾ ਨਸ਼ਾ ਹੀ ਇੰਨਾ ਹੋ ਜਾਂਦਾ, ਨਾ ਉਹ ਲੋਕਾਂ ਨੂੰ ਬੋਲਣ ਦਿੰਦੇ ਆ, ਨਾ ਲੋਕਾਂ ਨੂੰ ਲਿਖਣ ਦਿੰਦੇ ਆ ਸੱਚ, ਤੇ ਨਾ ਇੱਥੇ ਕੋਈ ਹੋਰ ਜਿਹੜੀ ਆਪਦੀ ਚੰਗੀ ਗੱਲਬਾਤ ਕਰਨ ਦਾ ਅਧਿਕਾਰ ਨਹੀਂ ਦਿੰਦੇ। ਜਿਹੜੇ ਸਾਰੇ ਦੇ ਸਾਰੇ ਅਧਿਕਾਰ ਖੋਹ ਲਏ ਜਾਂਦੇ ਆ। ਤੇ ਜਿਹੜੀ ਪੁਲਿਸ ਹੈ, ਖਾਸ ਕਰਕੇ ਅਸੀਂ ਕਹਿੰਦੇ ਪੁਲਿਸ ਜਿੰਨਾ ਚਿਰ ਲੀਡਰਾਂ ਦੇ ਗੁਲਾਮ ਰਹੂਗੀ, ਓਨਾ ਚਿਰ ਦੇਸ਼ ਦਾ ਵਿਕਾਸ ਨਹੀਂ ਹੋਣਾ, ਓਨਾ ਚਿਰ ਦੇਸ਼ ਭਲਾ ਨਹੀਂ ਕਰੂਗਾ, ਕਿਉਂਕਿ ਪੁਲਿਸ ਅੱਜ ਵੱਡੀ ਗਿਣਤੀ 'ਚ ਇਹਨਾਂ ਲੀਡਰਾਂ ਦੀ ਗੁਲਾਮ ਹੋ ਕੇ ਰਹੇਗੀ। ਕਿਉਂਕਿ ਕਹਿਣ ਨੂੰ ਕਹਿੰਦਾ ਵੀ ਤੁਹਾਨੂੰ ਅਧਿਕਾਰ ਆ ਸਾਰਿਆਂ ਨੂੰ। ਕੀ ਅਧਿਕਾਰ ਆ? ਸਾਨੂੰ ਬੋਲਣ ਦਾ ਅਧਿਕਾਰ ਨਹੀਂ ਇੱਥੇ, ਸਾਨੂੰ ਇੱਥੇ ਆਪਦੀ ਦਿਹਾੜੀ ਮੰਗਣ ਦਾ ਅਧਿਕਾਰ ਨਹੀਂ। ਜੇ ਕੋਈ ਮਜ਼ਦੂਰ ਦਿਹਾੜੀ ਮੰਗ ਲੈਂਦਾ, ਉਹਨੂੰ ਫੜ ਕੇ ਇੱਥੇ ਪਰਚੇ ਹੋ ਜਾਂਦੇ ਆ। ਮਜ਼ਦੂਰ ਕੋਈ ਦਿਹਾੜੀ ਵਧਾਉਣ ਦੀ ਗੱਲ ਕਰਦਾ, ਉਹਦੇ ਤੇ ਪਰਚੇ ਹੋ ਜਾਂਦੇ। ਜਿਹਨੇ ਅਧਿਕਾਰਾਂ ਦੀ ਕੀ ਗੱਲ ਆ? ਅਸੀਂ ਕਹਿੰਦੇ ਵੋਟ ਤੁਹਾਡਾ ਅਧਿਕਾਰ ਆ, ਕੱਲਾ ਇੰਨਾ ਅਧਿਕਾਰ ਆ ਵੀ ਵੋਟ ਪਾ ਦਿਓ, ਵੋਟ ਵੋਟ ਦਾ ਕੱਲਾ ਅਧਿਕਾਰ ਰਹਿ ਗਿਆ, ਤੁਹਾਨੂੰ ਆਪਦੇ ਹੱਕ ਲੈਣ ਦਾ ਅਧਿਕਾਰ ਨਹੀਂ।
ਕੱਲੀ ਵੋਟ ਪਾ ਕੇ ਆਉਣੀ ਹੈ ਤੁਹਾਡਾ ਇਹ ਅਧਿਕਾਰ।
ਇਸ ਕਰਕੇ ਅਸੀਂ ਕਹਿੰਦੇ ਵੀ ਵੋਟ ਰਾਜ ਆ ਜਿਹੜਾ, ਜਿਹੜੀ ਮੋਦੀ ਕਹਿੰਦਾ ਜਾਂ ਹੋਰ ਕਹਿੰਦੇ ਆ ਵੀ ਵੋਟ ਬਹੁਤ ਤਾਕਤ ਆ, ਤਾਕਤ ਤਾਂ ਤੁਸੀਂ ਇਹਨਾਂ ਨੂੰ ਫੜਾ ਦਿੰਦੇ, ਮੁੜ ਕੇ ਮਨ ਮਰਜ਼ੀਆਂ ਪੰਜ ਸਾਲ ਕਰਦੇ ਆ। ਇਸ ਕਰਕੇ ਜਿੰਨਾ ਫਿਰ ਡੰਡਾ ਐਤਕੀ ਮੋਦੀ ਦੇ ਰਾਜ ਚ ਵਗਿਆ ਜਾਂ ਇਹਨਾਂ ਨੇ ਝਾੜੂ ਵਾਲਿਆਂ ਨੇ ਬੁਰੀ ਹਾਲਤ ਕੀਤੀ ਸਾਡੇ ਲੋਕਾਂ ਦੀ, ਇਹ ਭਰਾਵੋ ਇੱਕ ਤੇ ਬੜਾ ਨਹੀਂ ਸੁਧਰਨੀ।
ਢਾਈ ਸਾਲ ਪਹਿਲਾਂ ਤਾਂ ਨਾਰੇ ਤੇ ਬਿਆਨ ਇਹ ਸੀਗੇ ਆਮ ਲੋਕਾਂ ਦੀ ਸਰਕਾਰ ਹੋਊਗੀ, ਸੱਥਾਂ 'ਚੋਂ ਚੱਲਿਆ ਕਰੂਗੀ, ਅੱਜ ਹਕੀਕਤ ਆ ਵੀ ਸੱਥਾਂ 'ਚੋਂ ਚੱਲ ਰਹੀ ਹੈ।
ਅੱਜ ਤਾਂ ਉੱਥੋਂ ਦਿੱਲੀ ਤੋਂ ਜੋ ਝੰਡਾ ਡੰਡਾ ਹਿਲਦਾ ਨਾ, ਉਹਦੇ ਮੁਤਾਬਕ ਚੱਲਦੀ। ਲੋਕਾਂ ਦੀ ਨਾ ਤਾਂ ਸਾਡੇ ਕਿਸੇ ਐਮਐਲਏ ਦੀ ਪੁੱਗਦੀ ਆ, ਨਾ ਕਿਸੇ ਹੋਰ ਦੀ ਪੁੱਗਦੀ। ਜੋ ਉੱਤੋਂ ਡੰਡਾ ਹਿਲਦਾ ਉਹਦੇ ਮੁਤਾਬਕ। ਤੇ ਦੂਜੀਆਂ ਸਰਕਾਰਾਂ ਵੀ ਇਹ ਤੋਂ ਪਹਿਲਾਂ ਘੱਟ ਹੀ ਪਝੱਤਰ ਵਰ੍ਹੇ ਸੀ ਇਹਦਾ ਰਾਜ ਭਾਗ ਦੇਖ ਲਿਆ ਸਾਰਿਆਂ ਦਾ। ਉਹਨਾਂ ਨੇ ਕੀ ਕੀਤਾ? ਜਿਹੜੇ ਜਿਹਦੀ ਵੀ ਤਾਕਤ ਹੁੰਦੀ ਆ, ਜਿਹਦੇ ਕੋਲ ਜਿਵੇਂ ਦੇ ਜਿਹਦੇ ਕੋਲ ਡਾਂਗ ਆ ਉਹਦੀ ਮੈਸ ਆ, ਜਿਹਦਾ ਤਾਜ ਆ ਉਹਦਾ ਰਾਜ ਆ। ਇਸ ਕਰਕੇ ਸਾਡੇ ਮਿਹਨਤ ਕਸ਼ਾਂ ਦਾ ਕਿੰਨੀ ਵੀ ਛਿਆਸੀ ਪਰਸੈਂਟ ਕਿਸਾਨ ਉਹ ਜਿਹੜੇ ਪੰਜ ਕਿੱਲੇ ਵਾਲੇ, ਡੇਢ ਲੱਖ ਕਿਸਾਨ ਜ਼ਮੀਨਾਂ ਵੇਚ ਕੇ ਤੇ ਖੇਤ ਮਜ਼ਦੂਰਾਂ ਦੀ ਗਿਣਤੀ ਚ ਆ ਗਿਆ, ਉਹਨਾਂ ਦੀ ਪੁੱਗਦੀ ਆ। ਚੰਦ ਲੋਕ ਐਸੇ ਚੰਦ ਜਿਨ੍ਹਾਂ ਦੀ ਪੁੱਗਦੀ ਆ, ਜਿਹੜੇ ਰਾਜ ਭਗਤ ਤੇ ਤੁਸੀਂ ਬਹਾ ਦਿੰਦੇ ਆ ਉਹਨਾਂ ਦੀ ਪੁੱਗਦੀ ਆ, ਖੇਤ ਮਜ਼ਦੂਰਾਂ ਦੀ ਨਹੀਂ ਪੁੱਗਦੀ। ਇਸ ਕਰਕੇ ਸਾਨੂੰ ਸਭ ਨੂੰ ਇਸ ਗੱਲ ਤੋਂ ਸਬਕ ਲੈਣਾ ਪਊ ਕਿ ਜੇ ਆਪਣੀ ਪੁੱਗਣ ਲਾਉਣੀ ਆ ਤਾਂ ਭਰਾਵੋ ਸਾਨੂੰ ਆਪਦੀ ਤਾਕਤ ਇਕੱਠੀ ਕਰਨੀ ਪਊ, ਆਪਦਾ ਏਕਾ ਕਰਨਾ ਪਊ, ਨਹੀਂ ਤਾਂ ਇਦੋਂ ਬੁਰੀਆਂ ਹਾਲਤਾਂ ਹੋਣੀਆਂ। ਜਿਹੜੇ ਅੱਜ ਬਹੁਤ ਸਾਰੇ ਅੱਡੋ ਅੱਡੀ ਪਾਰਟੀਆਂ ਨੂੰ ਛੱਡ ਕੇ ਉਹ ਮੋਦੀ ਜਾ ਵੜੇ। ਜੇਕਰ ਜਥੇਬੰਦੀਆਂ ਨਾ ਹੁੰਦੀਆਂ ਤੇ ਮੋਦੀ ਨੇ ਸਾਡੇ ਘਰਾਂ ਚੋਂ ਸਾਨੂੰ ਖਿੱਚ ਲੈਣਾ ਸੀ। ਇਹ ਜਥੇਬੰਦੀਆਂ ਦੀ ਦੇਣ ਆ, ਪਰ ਸਾਡੇ ਬੰਦੇ ਹਜੇ ਵੀ ਅਕਾਲੀ ਕਾਂਗਰਸੀਆਂ ਦੀ ਪੂਛ ਨਹੀਂ ਛੱਡਦੇ। ਇਸ ਕਰਕੇ ਭਰਾਵੋ ਜੇ ਬਚਣਾ ਤਾਂ ਸਾਨੂੰ ਆਪਦੇ ਏਕੇ ਮਜ਼ਬੂਤ ਕਰਨੇ ਪੈਣਗੇ, ਆਪਦੇ ਥੜੇ ਮਜ਼ਬੂਤ ਕਰਨਗੇ ਤਾਂ ਹੀ ਸਾਡੀ ਪੁੱਗਣ ਲੱਗੂਗੀ, ਨਹੀਂ ਲੋਕਾਂ ਦੀ ਨਹੀਂ ਜੋਕਾਂ ਦੀ ਪੁੱਗਣੀ ਆ। ਇਸ ਕਰਕੇ ਅੱਜ ਵਾਲਾ ਮਸਲਾ ਖਾਸ ਕਰਕੇ ਇੱਥੇ ਜੋ ਐਸ ਐਚ ਓ ਜਸਵੀਰ ਸਿੰਘ ਹੈ, ਉਹ ਖਾਸ ਕਰਕੇ ਦਲਾਲ ਬਣਿਆ ਹੋਇਆ ਇੱਥੇ ਲੀਡਰਾਂ ਦਾ। ਉਸ ਨੇ ਇਧਰ ਭਾਜਪਾ ਦਾ ਦਲਾਲ ਬਣਿਆ, ਇਧਰ ਇਧਰ ਬਣਿਆ ਹੋਇਆ। ਉੱਥੇ ਲੱਗ ਉੱਥੇ ਵੀ ਉਹਨੇ ਪੂਰਾ ਗੰਦ ਪਾਇਆ ਤੇ ਅੱਜ ਵੀ ਅੱਜ ਹੁਣ ਆਹ ਲੋਕ ਆਏ ਬੈਠੇ ਆਵੇ ਜਵਾਬ ਦੇਵੇ।
ਉਸ ਦਿਨਾਂ ਦਾ ਗੁੱਸਾ ਅੱਜ ਜ਼ਹਿਰ ਖੁੰਡੇ ਹਾਲਾਤ ਵਾਲਾ ਗੁੱਸਾ ਜ਼ਹਿਰ।
ਇਸ ਕਰਕੇ ਜੇ ਮਸਲਾ ਹੁਣ ਹੱਲ ਨਹੀਂ ਹੁੰਦਾ, ਜਿਹੜਾ ਵੀ ਇੱਥੇ ਫੜ ਕੇ ਲਿਆ ਉਹ ਮਾਫੀ ਨਹੀਂ ਮੰਗਦਾ, ਇੱਥੇ ਕੋਡੇ ਕਰਕੇ ਮਾਫੀ ਮਨਾਵਾਂਗੇ, ਨਹੀਂ ਮੋਰਚਾ ਚੱਲੂਗਾ, ਇੱਥੇ ਧਰਨਾ ਲੋਕਾਂ ਦੀ ਸਹਿਮਤੀ ਨਾਲ ਇੱਥੇ ਚੱਲੂਗਾ, ਕੋਡੇ ਕਰਕੇ ਛੱਡਾਂਗੇ।
ਸਾਡੇ ਨਾਲ
ਇਹ ਸਾਡਾ ਫੈਸਲਾ ਲੋਕਾਂ ਦੀ ਦਾ।
ਹੋਰ ਵੀ ਬਾਈ ਸਾਡੇ ਨਾਲ ਗੱਲਬਾਤ ਲਈ ਮੌਜੂਦ ਆ, ਧਾਰਮਿਕ ਸੰਸਥਾ ਦੇ ਵੀਰ ਵੀ ਸਾਡੇ ਨਾਲ ਆ। ਆਓ ਬਾਈ ਜੀ, ਅੱਜ ਜਿਹੜੀ ਗੱਲ ਆ ਸਭ ਤੋਂ ਵੱਡਾ ਜਿਹੜਾ ਮੁੱਦਾ ਹੀ ਨਸ਼ੇ ਦਾ। ਸਤਿ ਸ੍ਰੀ ਅਕਾਲ ਪਹਿਲੇ ਤਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਾਸ ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਸੰਤ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਦਾਸ ਜ਼ਿਲ੍ਹਾ ਜਥੇਦਾਰ ਸ੍ਰੀ ਮੁਕਤਸਰ ਸਾਹਿਬ। ਤੇ ਗੁਰਮੁਖੋ ਪਿਆਰੋ, ਦਾਸ ਦਾ ਨਗਰ ਆ ਪਿੰਡ ਲੱਖੇ ਵਾਲੀ। ਮੈਨੂੰ ਇਹਨਾਂ ਦੇ ਪਤਵੰਤੇ ਸੱਜਣਾ ਦਾ ਫੋਨ ਆਇਆ ਸੀ, ਤਕਰੀਬਨ ਮੈਂ ਕਿਤੇ ਜਾਣਾ ਸੀ। ਇਹਨੇ ਬਾਬਾ ਜੀ ਜੋ ਜੂਨ ਚੁਰਾਸੀ ਦਾ ਘੱਲੂਘਾਰੇ ਦਾ ਪੋਸਟਰ ਲੱਗਿਆ, ਉਹਦੇ ਸਬੰਧ ਵਿੱਚ ਮੈਂ ਪਹੁੰਚਿਆ ਤੇ ਜੋ ਮੇਰੇ ਪਿੰਡ ਦੀ ਨਗਰ ਦੀ ਸੰਗਤ ਨਾਲ ਦੁਰਵਿਵਹਾਰ ਕੀਤਾ ਇਹ ਸਰਕਾਰ ਨੇ, ਉਹਦੇ ਦਾਸ ਬਰਖਲਾਫ ਆ, ਕਿਉਂਕਿ ਇਹਨਾਂ ਕੋਲ ਅਧਿਕਾਰ ਨਹੀਂ ਹੈਗਾ। ਜੇ ਸਵਾਲ ਪੁੱਛ ਲਿਆ ਕਿੱਡੀ ਕੁ ਗੱਲ ਸੀ।
ਜੈਸਵਾਲ ਕਰਮਜੀਤ ਅਨਮੋਲ ਨੂੰ ਪੁੱਛਿਆ, ਉਹਨੇ ਵੀ ਡਾਂਗ ਭਰਾਈ ਆ। ਅੱਜ ਜੇ ਮੇਰੇ ਪਿੰਡ ਕੀਤਾ, ਉਹਨੇ ਵੀ ਡਾਂਗ ਭਰਾਈ ਆ। ਮੈਂ ਆਪਦੇ ਪਿੰਡ ਦੀ ਸੰਗਤ ਨੂੰ ਇਹ ਬਿਆਨ- ਬੇਨਤੀ ਕਰਦਾ ਕਿ ਇਹਨਾਂ ਬੰਦਿਆਂ ਦਾ ਬਾਈਕਾਟ ਕਰ ਦਿਓ, ਇਹਨਾਂ ਨੂੰ ਵੜਨ ਨਹੀਂ ਦੇਣਾ ਚਾਹੀਦਾ ਘਰਾਂ ਦੇ ਵਿੱਚ, ਠੀਕ ਹੈ। ਦਾਸ ਤੁਹਾਡੇ ਨਾਲ ਦਲ ਪੰਥ ਵੱਲੋਂ ਪੂਰਾ ਸਹਿਯੋਗ ਦੇਊਗਾ। ਮੈਂ ਮੁਲਾਜ਼ਮਾਂ ਨਾਲ ਇਹ ਸਵਾਲ ਕਰਨੇ ਵੀ ਪੋਸਟਰ ਨੂੰ ਹੱਥ ਕਿਹਨੇ ਲਾਇਆ। ਮੈਂ ਇਸ ਇਸ ਕਰਕੇ ਪਹੁੰਚਿਆ, ਉਹ ਪੋਸਟਰ ਮੈਂ ਜਾਣਾ ਐਸਐਚਓ ਸਾਹਿਬ ਕੋਲੇ, ਮੈਨੂੰ ਉਹਦਾ ਜਵਾਬ ਚਾਹੀਦਾ ਪੋਸਟਰ ਦਾ, ਉਹਦਾ ਕੀ ਅਧਿਕਾਰ ਆ ਪੋਸਟਰ ਲਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਾਲ ਇਸੇ ਨਗਰ ਦੇ ਸਾਬਕਾ ਸਰਪੰਚ ਵੀ ਮੌਜੂਦ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਦੇ ਘਟਨਾਕ੍ਰਮ ਨੂੰ, ਜਿਵੇਂ ਸਵਾਲ ਪੁੱਛਣ ਤੇ ਵਿਵਾਦ ਭਖਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਅੱਜ ਥਾਣੇ ਦੇ ਅੱਗੇ ਖੜੇ ਆ?
ਬਹੁਤ ਮੰਦਭਾਗੀ ਘਟਨਾ ਹੈਗੀ ਜਿਹੜੀ ਇਹ। ਜਿਹੜੇ ਵੋਟਾਂ ਪਾ ਕੇ ਸਰਕਾਰ ਨੂੰ ਚੁਣਦੇ ਆ, ਉਹਨਾਂ ਨੂੰ ਇਹ ਅਧਿਕਾਰ ਹੁੰਦਾ ਵੀ ਉਹ ਸਰਕਾਰ ਦੇ ਨਾਲ ਜਿਹੜਾ ਲੇਖਾ ਜੋਖਾ ਉਹ ਮੰਗ ਸਕਦੇ ਹੈਗੇ ਆ। ਤੇ ਉਹਨਾਂ ਨੇ ਇੰਨੀ ਗੱਲ ਕੀਤੀ ਸੀਗੀ ਵੀ ਜੇ ਇੱਥੇ ਕੋਈ ਨਸ਼ਾ ਹੈਗਾ ਤੇ ਇਹਨੂੰ ਬੰਦ ਕਰੋ, ਸਾਡੇ ਨੌਜਵਾਨਾਂ ਦਾ ਘਾਣ ਹੋ ਰਿਹਾ ਹੈਗਾ। ਤੇ ਕੋਈ ਮਾੜੀ ਗੱਲ ਨਹੀਂ, ਅੱਜ ਤੋਂ ਜਦੋਂ ਢਾਈ ਸਾਲ ਪਹਿਲਾਂ ਇਹਨਾਂ ਨੇ ਵੋਟਾਂ ਮੰਗੀਆਂ ਸੀਗੀਆਂ, ਉਦੋਂ ਇਹਨਾਂ ਨੇ ਆਪ ਭਗਵੰਤ ਮਾਨ ਜੀ ਨੇ ਆਖਿਆ ਸੀ ਵੀ ਅਸੀਂ ਚਾਰਾਂ ਦਿਨਾਂ 'ਚ ਨਸ਼ਾ ਬੰਦ ਕਰ ਦਿਆਂਗੇ।
ਚਾਰ ਹਫ਼ਤਿਆਂ ਦਾ ਸਮਾਂ ਮੰਗਿਆ ਸੀ।
ਚਾਰ ਹਫ਼ਤਿਆਂ ਦਾ ਆਖਿਆ ਸੀ ਇਹਨਾਂ ਨੇ। ਚਾਰ ਹਫ਼ਤੇ ਤੇ ਕੀ, ਮੇਰਾ ਖਿਆਲ ਅੱਧੀ ਸਰਕਾਰ ਟੱਪ ਗਈ ਤੇ ਜਿਹੜੀ ਰਹਿੰਦੀ ਆ ਉਹ ਅਗਲੀਆਂ ਚੋਣਾਂ ਚਾਣਾਂ 'ਚ ਟੱਪ ਜਾਣੀ ਆ। ਹਜੇ ਪੰਚਾਇਤਾਂ, ਬਲਾਕ ਤੋਂ ਬਹੁਤ ਕੁਛ ਆਉਣਾ ਅੱਗੇ। ਇਹਨਾਂ ਨੇ ਕੁਛ ਨਹੀਂ ਕਰਨਾ ਹੈਗਾ, ਨਾ ਇਹਨਾਂ ਤੋਂ ਨਸ਼ਾ, ਕੋਈ ਨਸ਼ਾ ਕੀ ਬੰਦ ਕਰਨਾ, ਇਹਨਾਂ ਨੇ ਤਾਂ ਲੋਕਾਂ ਦੇ ਜਿਹੜੇ ਨੀਲੇ ਕਾਰਡ ਬਣੇ ਸੀ ਉਹ ਬੰਦ ਕਰਤੇ। ਤੀਹ ਲੱਖ ਕਾਰਡ ਬਣਿਆ ਸੀਗਾ, ਪੰਦਰਾਂ ਲੱਖ ਕੱਟਤੇ ਇਹਨਾਂ ਨੇ।
ਤੁਸੀਂ
ਸ਼ਗਨ ਸਕੀਮਾਂ ਬੰਦ ਕਰਤੀਆਂ। ਜਿਹੜਾ ਬੰਦ ਕਰਨ ਵਾਲਾ ਉਹ ਕੰਮ ਤਾਂ ਹੋਰ ਹੈ। ਇੱਕ ਵੀ ਦਾਣਾ ਕਣਕ ਦਾ ਸਰਕਾਰ ਨੇ ਹਜੇ ਤੱਕ ਗਰੀਬ ਵਾਸਤੇ ਖਰੀਦਿਆ ਨਹੀਂ ਹੈ। ਅੱਗੇ ਇੱਥੇ ਟਰੱਕਾਂ ਦੇ ਟਰੱਕ ਭਰ ਕੇ ਆਉਂਦੇ ਹੁੰਦੇ ਸੀਗੇ, ਆ ਸਾਰੇ ਬੰਦੇ ਮਗਰ ਕਿਹੜੇ ਕੱਲੇ ਕੱਲੇ ਬੰਦੇ ਨੂੰ ਪੁੱਛ ਲਓ, ਰੇਹੜਿਆਂ ਤੇ ਲੈ ਕੇ ਆਉਂਦੇ। ਹੁਣ ਲਿਫਾਫੇ 'ਚ ਆਉਂਦੀ ਆ, ਉਹ ਵੀ ਜਿਹੜੀ ਕਰੋਨਾ ਕਰੋਨਾ ਕਰਕੇ ਚੱਲਦੀ ਸੀਗੀ ਉਹੀ ਮਿਲਦੀ ਆ। ਬਾਕੀ ਸਾਰੀਆਂ ਸਹੂਲਤਾਂ ਬੰਦ ਆ। ਜਿਹੜਾ ਕੁਝ ਬੰਦ ਕਰਨਾ ਸੀ ਉਹ ਵੱਧ ਗਿਆ, ਤੇ ਜਿਹੜਾ ਵਧਾਉਣਾ ਸੀਗਾ, ਜਿਹਨੂੰ ਪੱਚੀ ਤੋਂ ਤੀਹ ਤੋਂ ਪੰਜਾਹ ਸੱਠ ਕਰਨੀ ਸੀਗੀ ਕਣਕ, ਉਹ ਇਹਨਾਂ ਨੇ ਦਸ ਕਿਲੋ ਕਰਤੀ, ਕਿਸੇ ਨੂੰ ਪੰਜ ਕਿਲੋ ਕਰਤੀ।
ਚਲੋ ਅੱਜ ਮੁੱਦੇ ਤੇ ਆਉਂਦੇ ਆ ਜੀ ਆਪਾਂ। ਅੱਜ ਜ- ਜੋ ਕੁਝ ਵੀ ਹੋਇਆ, ਤੁਸੀਂ ਵੀ ਅਹ, ਸਾਬਕਾ ਸਰਪੰਚ ਹੋ, ਨੁਮਾਇੰਦਗੀ ਕੀਤੀ ਹੈ ਕਿਸੇ ਪਿੰਡ ਦੀ, ਤੇ ਅੱਜ ਇਹਨਾਂ ਮ, ਪਰਿਵਾਰਾਂ ਨੂੰ ਕਿਸ ਤਰ੍ਹਾਂ ਦਾ ਸਾਥ ਦੇਣ ਦਾ ਜਿਹੜਾ ਅਹ, ਵਿਸ਼ਵਾਸ ਦਿੰਦੇ ਹੋ?
ਬਿਲਕੁਲ ਪੂਰਾ ਸਾਥ ਦੇਵਾਂਗੇ। ਮੈਂ ਬਤੌਰ ਸ਼੍ਰੋਮਣੀ ਅਕਾਲੀ ਦਲ ਦਾ ਸਰਕਲ ਪ੍ਰਧਾਨ, ਇੱਥੇ ਸਾਰੀ ਸਾਡੀ ਜਥੇਬੰਦੀ ਵੀ ਹਾਜ਼ਰ ਹੋ ਸਕਦੀ ਹੈ। ਜੇ ਲੋੜ ਪੈਣ ਤੇ ਪ੍ਰਧਾਨ ਸਾਹਿਬ ਨਾਲ ਵੀ ਬੇਨਤੀ ਕਰ ਲਾਂਗੇ। ਆ ਸਾਡੇ ਪਿੰਡ ਦੇ ਕਿਸੇ ਵੀ ਬਸ਼ਿੰਦੇ ਨੂੰ ਤੱਤੀ ਵਾ ਨਹੀਂ ਅਸੀਂ ਲੱਗਣ ਦੇਵਾਂਗੇ। ਪਹਿਲਾਂ ਅੱਗੇ ਹੋ ਕੇ ਅਸੀਂ ਖੜਾਂਗੇ ਇੱਥੇ।